ਪ੍ਰਭ ਆਸਰਾ ਵਿੱਚ ਰੋਜ਼ਾਨਾ ਹੀ ਕਿੰਨੇ ਸੈਂਕੜਾ ਮਰੀਜ਼ ਦਾ ਇਲਾਜ ਵੀ ਕੀਤਾ ਜਾਂਦਾ ਹੈ ਫ੍ਰੀ ਕਾਸਟ ਤੇ। ਕਈਆਂ ਨੂੰ ਤਾਂ ਠੀਕ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਵੀ ਕਰ ਦਿੱਤਾ ਜਾਂਦਾ ਹੈ, ਪਰ ਬਿਜਲੀ ਬੋਰਡ ਵੱਲੋਂ ਕਨੈਕਸ਼ਨ ਕੱਟੇ ਜਾਣ ਕਾਰਨ ਇਲਾਕੇ ਭਰ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਜਿੱਥੇ ਕਿ ਨਿਆਸਰਿਆਂ ਦੀ, ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ, ਅਨੇਕਾਂ ਹੀ ਪ੍ਰਾਣੀ ਦਾਖਲ ਨੇ, ਚੈਰੀਟੇਬਲ ਤੌਰ ਤੇ ਹਸਪਤਾਲ ਵੀ ਚਲਾਇਆ ਜਾਂਦਾ। ਜਦੋਂ ਸਾਨੂੰ ਇਹਨਾਂ ਖਬਰਾਂ ਦਾ ਪਤਾ ਲੱਗਾ ਕਿ ਪ੍ਰਭ ਆਸਰਾ ਦਾ ਕਨੈਕਸ਼ਨ ਜੋ ਲੋੜਵੰਦ, ਜਿਨ੍ਹਾਂ ਨੇ ਸਰਕਾਰ ਨੇ ਜਿਨ੍ਹਾਂ ਦੀ ਉਹਨਾਂ ਆਪਣੇ ਨਾਗਰਿਕਾਂ ਦੀ ਸੰਭਾਲ ਕਰਨੀ ਹੁੰਦੀ ਹੈ, ਜੋ ਬੇਸਹਾਰਾ ਹੋ ਜਾਂਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ, ਕਿੰਨਾ ਹੋਰ ਹਾਲਾਤਾਂ ਦੇ ਵਿੱਚ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, ਜਿਨ੍ਹਾਂ ਦੀ ਸਰਕਾਰ ਨੇ ਸੰਭਾਲ ਕਰਨੀ ਹੁੰਦੀ ਹੈ, ਪਰ ਸਮਾਜ ਦਰਦੀ ਜੋ ਸੰਸਥਾਵਾਂ ਜਿਵੇਂ ਪ੍ਰਭ ਆਸਰਾ ਕਰ ਰਿਹਾ ਹੈ, ਉਹਨਾਂ ਦੀ ਸੰਭਾਲ ਕਰ ਰਿਹਾ, ਸਰਕਾਰਾਂ ਵੱਲੋਂ ਉਹਨਾਂ ਨੂੰ ਜਿੱਥੇ ਸਬਸਿਡੀਆਂ ਵੱਡੇ ਵੱਡੇ ਕਾਰੋਬਾਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਇਹਨਾਂ ਦਾ ਵੀ ਆਪਣਾ ਹੱਕ ਬਣਦਾ ਹੈ, ਪਰ ਉਹ ਨਾ ਕੁਝ ਮੰਗਦੇ ਹੋਏ ਨਾ ਕੁਝ ਅੱਜ ਦਿੱਤਾ ਗਿਆ। ਪਰ ਅਫਸੋਸ ਇਸ ਗੱਲ ਦਾ ਹੋਇਆ ਕਿ ਜਦੋਂ ਪਤਾ ਲੱਗਿਆ ਤਾਂ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਸਮਾਜ ਦਰਦੀ ਜਥੇਬੰਦੀਆਂ ਦੇ ਆਗੂ ਅੱਜ ਇੱਥੇ ਪਹੁੰਚੇ ਆ। ਸੋ ਇਸ ਲਈ ਸਰਕਾਰ ਨੂੰ ਅਸੀਂ ਅਪੀਲ ਕਰਦੇ ਹੋਏ ਸਿਰਫ ਤੇ ਸਿਰਫ ਇਹਨਾਂ ਜੋ ਲੋੜਵੰਦ ਨਾਗਰਿਕ ਨੇ, ਜਿਨ੍ਹਾਂ ਦੇ ਹੱਕ ਬਣਦੇ ਨੇ, ਉਹਨਾਂ ਦੇ ਹੱਕ ਦਿਵਾਉਣ ਦੇ ਲਈ ਫੈਸਲਾ ਕੀਤਾ ਕਿ 9 ਤਰੀਕ ਨੂੰ, ਇਸੇ 9 ਅਪ੍ਰੈਲ ਨੂੰ ਵੱਡਾ ਇਕੱਠ ਪ੍ਰਭ ਆਸਰਾ ਵਿਖੇ ਰੱਖਿਆ ਜਾਵੇਗਾ। ਇਹ ਅਲਟੀਮੇਟਮ ਹੈ ਉਸ ਦਿਨ ਤੱਕ ਦਾ। ਜੇਕਰ ਸਰਕਾਰ ਇਹ ਮਸਲਾ ਹੱਲ ਕਰ ਦਿੰਦੀ ਹੈ ਤਾਂ ਧੰਨਵਾਦੀ ਹੋਵਾਂਗੇ, ਨਹੀਂ ਤਾਂ ਫਿਰ ਵੱਡੇ ਪੱਧਰ ਤੇ ਇੱਥੇ ਜਥੇਬੰਦੀਆਂ ਪੰਜਾਬ ਭਰ ਤੋਂ ਪਹੁੰਚਣਗੀਆਂ, ਜਿਸ ਦੇ ਵਿੱਚ ਮੌਕੇ ਤੇ ਵੀ ਪ੍ਰੋਗਰਾਮ ਜੋ ਹੈਗਾ ਐਕਸ਼ਨ ਕੀਤਾ ਜਾ ਸਕਦਾ ਹੈ ਜਾਂ ਕੋਈ ਵੱਡਾ ਪ੍ਰੋਗਰਾਮ ਉਲੀਕਣਾ ਪਿਆ। ਉਹ ਹੁਣ ਇਕੱਠੇ ਹੋ ਕੇ ਸਰਕਾਰ ਦੇ ਨਾਲ ਸਾਨੂੰ ਜੋ ਇਹ ਲੜਾਈ ਹੈ ਲਵਾਰਸ ਇਹਨਾਂ ਨਾਗਰਿਕਾਂ ਦੇ ਹੱਕਾਂ ਦੇ ਲਈ ਲੜਨੀ ਪਵੇਗੀ। ਇਹ ਫੈਸਲਾ ਇਲਾਕੇ ਦੀਆਂ ਸਮਾਜ ਦਰਦੀ ਸੰਸਥਾਵਾਂ ਦੇ ਵੱਲੋਂ ਮਿਲ ਕੇ ਲਿਆ ਗਿਆ ਹੈ। ਅਸੀਂ ਅਗਲਾ ਪ੍ਰੋਗਰਾਮ ਉਲੀਕਣ ਦੇ ਲਈ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਜੋ 9 ਤਰੀਕ ਨੂੰ ਰੱਖ ਰਹੇ ਹਾਂ।